Baaghi Shindeala, ਜੋ ਅੱਜ ਲੱਖਾਂ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਏ। ਮੂਸੇਵਾਲੇ ਦੇ ਵਾਂਗ ਲੋਕ ਬਾਗੀ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਕਿਉਂਕਿ ਬਾਗੀ ਵੀ ਸਿੱਧੂ ਮੂਸੇਵਾਲੇ ਦੇ ਵਾਂਗ ਹਿੱਕ ਦੇ ਜ਼ੋਰ ਤੇ ਗਾਉਂਦਾ ਏ ਤੇ ਪੂਰੀ ਬੜਕ ਮਾਰਦਾ ਏ। ਸੋ ਇਸੇ ਕਰਕੇ ਲੋਕ ਬਾਗੀ ਦੇ ਫੈਨ ਆ। ਇੱਕ ਨਾ ਹੁਣ ਬਾਗੀ ਦੀ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਬਾਗੀ ਨੇ ਇੱਕ ਅਜਿਹਾ ਸੱਚ ਦੱਸਿਆ ਜੋ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਵੇਗਾ। ਜੀ ਹਾਂ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਬਾਗੀ ਨੇ ਕੀ ਸੱਚ ਦੱਸਿਆ। ਅਸਲ 'ਚ ਨਾ ਇੱਕ ਬਾਗੀ ਦਾ ਲਾਈਵ ਸ਼ੋਅ ਚੱਲਦਾ ਪਿਆ ਸੀ। ਬਾਗੀ ਦੱਸਦਾ ਪਿਆ ਸੀ ਵੀ ਮੇਰਾ ਤਾਂ ਭਰਾ ਤੁੱਕਾ ਲੱਗਿਆ, ਮੈਂ ਕਿਸੇ ਤੋਂ ਕੁਝ ਨਹੀਂ ਸਿੱਖਿਆ, ਉਹ ਤਾਂ ਰੱਬ ਦੀ ਮਿਹਰ ਹੋਈ ਤੇ ਮੇਰਾ ਤੁੱਕਾ ਲੱਗ ਗਿਆ। ਮੈਂ ਸਿੱਖਣ ਜਾਂਦਾ ਰਿਹਾ ਸੀ ਇੱਕ ਉਸਤਾਦ ਤੋਂ। 2 ਦਿਨ ਮੈਂ ਉਸਤਾਦ ਤੋਂ ਗਿਆ ਤੇ ਤੀਜੇ ਦਿਨ ਮੇਰੇ ਤੋਂ ਜਾਇਆ ਨਹੀਂ ਗਿਆ। ਮੈਂ ਸੋਚਿਆ ਵੀ ਚੱਲ ਅਗਲੇ ਦਿਨ ਜਾਵਾਂਗੇ। ਤੇ ਜਦੋਂ ਮੈਂ ਅਗਲੇ ਦਿਨ ਗਿਆ ਨਾ, ਤੇ ਮੈਨੂੰ ਪਤਾ ਲੱਗਾ ਵੀ ਉਸਤਾਦ ਨਾ ਕਿਸੇ ਕੁੜੀ ਨੂੰ ਲੈ ਕੇ ਭੱਜ ਗਿਆ। ਉਸਤਾਦ ਦਾ ਨਾ ਕੋਈ ਚੱਕਰ ਚੁੱਕਰ ਚੱਲਦਾ ਸੀ, ਕਿਸੇ ਕੁੜੀ ਨੂੰ ਪਿਆਰ ਕਰਦਾ ਸੀ। ਜਿਸ ਤੋਂ ਬਾਅਦ ਫਿਰ ਮੈਂ ਨਹੀਂ ਕਿਸੇ ਨੂੰ ਉਸਤਾਦ ਬਣਾਇਆ ਤੇ ਮੈਂ ਫਿਰ ਆਪ ਹੀ ਲੱਗ ਪਿਆ ਗਾਉਣ ਤੇ ਮੇਰਾ ਤੁੱਕਾ ਚੱਲ ਪਿਆ। ਸ਼ਾਇਦ ਜੇ ਮੈਂ ਉਸਤਾਦ ਤੋਂ ਸਿੱਖਦਾ ਰਹਿੰਦਾ ਤੇ ਸ਼ਾਇਦ ਮੈਂ ਵੀ ਕਿਸੇ ਪਿਆਰ ਪਿਊਰ ਦੇ ਚੱਕਰਾਂ 'ਚ ਪੈ ਜਾਂਦਾ।
ਅਸਲ 'ਚ ਮੇਰਾ ਤੁੱਕਾ ਲੱਗਿਆ ਹੋਇਆ, ਮਿਹਨਤ ਮੈਂ ਬੜੀ ਕੀਤੀ ਪਰ ਸਿੱਖਿਆ ਨਹੀਂ। ਦੋ ਕੁ ਵਾਰੀ ਉਸਤਾਦ ਕੋਲ ਗਿਆ ਪਹਿਲਾਂ, ਮੈਂ ਉਹਦਾ ਨਾਮ ਨਹੀਂ ਲੈਣਾ। ਮੈਂ ਕਿਸੇ ਉਸਤਾਦ ਕੋਲੋਂ ਸਿੱਖਣ ਗਿਆ, ਮੱਠਾ ਮੱਠਾ ਵਜਾਈ ਜਾ ਸੱਤਿਆ। ਉਸਤਾਦ ਕੋਲੋਂ ਸਿੱਖਣ ਲਈ ਗਿਆ, 2 ਦਿਨ ਗਿਆ, ਤੀਜੇ ਦਿਨ ਮੇਰੇ ਕੋਲ ਜਾਇਆ ਨਹੀਂ ਗਿਆ। ਮੈਂ ਕਿਹਾ ਚੱਲ ਅਗਲੇ ਦਿਨ ਚੱਲ ਜਾਂਗੇ। ਉਸਤਾਦ ਦਾ ਕਿਤੇ ਪਿਆਰ ਪਿਊਰ ਚੱਲਦਾ ਸੀ, ਉਸਤਾਦ ਉਹਨੂੰ ਲੈ ਕੇ ਚੰਡੀਗੜ੍ਹ ਭੱਜ ਗਿਆ ਤੇ ਮੇਰੇ ਕੋਲੋਂ ਸਿੱਖਿਆ ਹੀ ਨਹੀਂ ਗਿਆ। ਉਹ ਐਡਾ ਕਰਮਾਂ ਵਾਲਾ ਉਸਤਾਦ ਸੀ। 2 ਦਿਨ ਗਿਆ ਮੈਂ, ਉਦੋਂ ਬਾਅਦ ਮੈਂ ਗਿਆ ਹੀ ਨਹੀਂ। ਮੈਂ ਕਿਹਾ ਛੱਡ ਪਰੇ, ਐਵੇਂ ਉਸਤਾਦ ਦਾ ਰੰਗ ਚੜ੍ਹ ਜੂ, ਅਸੀਂ ਵੀ ਕਿਸੇ ਨੂੰ ਲੈ ਕੇ ਭੱਜ ਜਾਂਗੇ, ਉਹਦੇ ਨਾਲੋਂ ਚੰਗਾ ਨਾ ਹੀ ਸਿੱਖੀਏ, ਐਦਾਂ ਹੀ ਚੱਲਣ ਦੇ ਕੰਮ। ਹੁਣ ਮੈਂ ਅੱਜ ਇੱਕ ਦਿਨ ਵੇਖਿਆ ਉਸਤਾਦ ਵਾਜਾ ਲੈ ਕੇ ਬੈਠਾ ਸੀ। ਮੈਂ ਉਸਤਾਦ ਕਿਹਾ, ਜਦੋਂ ਤੂੰ ਨਾ ਭੱਜਦਾ ਤੇ ਤੂੰ ਕਿਤੇ ਦੂਰ ਭੱਜ ਗਿਆ ਹੋਣਾ ਸੀ, ਮੰਜ਼ਿਲ ਤੱਕ ਪੁੱਜੇ ਹੋਣਾ ਸੀ, ਪਰ ਤੂੰ ਗਲਤ ਪਾਸੇ ਨੂੰ ਭੱਜ ਗਿਆ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਬਾਗੀ ਤੁਹਾਨੂੰ ਕਿਵੇਂ ਦਾ ਲੱਗਦਾ ਹੈ, ਤੁਹਾਨੂੰ ਬਾਗੀ ਦਾ ਕਿਹੜਾ ਗਾਣਾ ਪਸੰਦ ਹੈ। ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।